DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਨੌਜਵਾਨ ਨੂੰ Court Marriage ਕਰਵਾਉਣੀ ਉਸ ਵੇਲੇ ਮਹਿੰਗੀ ਪੈ ਗਈ ਜਦੋਂ ਲੜਕੀ ਪਰਿਵਾਰ ਦੇ ਵੱਲੋਂ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਜੋ ਜਾਣਕਾਰੀ ਸਾਹਮਣੇ ਆਈ ਹੈ, ਪਰਿਵਾਰਕ ਮੈਂਬਰ ਘਰ ਦੇ ਵਿੱਚ ਸੁੱਤੇ ਪਏ ਸੀ ਕਿ ਲੜਕੀ ਵਾਲਿਆਂ ਵੱਲੋਂ ਇੱਟਾਂ ਰੋੜਿਆਂ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ, ਜਿਸ ਹਮਲੇ ਦੇ ਵਿੱਚ ਛੇ ਸਾਲ ਦਾ ਬੱਚਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਤੇ ਉਸ ਦੀ ਹਾਲਤ ਵੀ ਨਾਜ਼ੁਕ ਦੱਸੀ ਜਾ ਰਹੀ ਹੈ। ਅੰਮ੍ਰਿਤਸਰ ਦੇ ਮਜੀਠਾ ਅਧੀਨ ਪਿੰਡ ਲੁੱਦੜ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਨੌਜਵਾਨ ਨੂੰ Court Marriage ਕਰਵਾਉਣੀ ਮਹਿੰਗੀ ਪਈ। ਡੇਢ ਸਾਲ ਬਾਅਦ ਵੀ ਉਸ ਦੇ ਉੱਪਰ ਜੋ ਹਮਲਾ ਕੀਤਾ ਗਿਆ। ਕੁਲਦੀਪ ਸਿੰਘ ਨਾਂ ਦੇ ਨੌਜਵਾਨ ਨੇ ਡੇਢ ਸਾਲ ਪਹਿਲਾਂ ਇੱਕ ਲੜਕੀ ਨਾਲ Court Marriage ਕੀਤੀ ਸੀ, ਜਿਸ ਤੋਂ ਬਾਅਦ ਲੜਕੀ ਦੇ ਪਰਿਵਾਰ ਵੱਲੋਂ ਉਸ ਦੇ ਉੱਤੇ ਲਗਾਤਾਰ ਪਰੇਸ਼ਾਨ ਕੀਤਾ ਜਾ ਰਿਹਾ ਸੀ ਉਹਨਾਂ ਨੂੰ। ਕੁਲਦੀਪ ਸਿੰਘ ਦੇ ਬਿਆਨ ਅਨੁਸਾਰ ਹਾਲ ਹੀ 'ਚ ਦੇਰ ਰਾਤ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਦੇ ਘਰ 'ਚ ਸੌਂ ਰਹੇ ਪਰਿਵਾਰਕ ਮੈਂਬਰਾਂ ਦੇ ਉੱਤੇ ਇੱਟਾਂ ਰੋੜਿਆਂ ਨਾਲ ਹਮਲਾ ਕਰ ਦਿੱਤਾ, ਜਿਸ ਹਮਲੇ ਦੇ ਵਿੱਚ ਛੇ ਸਾਲ ਦਾ ਬੱਚਾ ਗੰਭੀਰ ਜ਼ਖਮੀ ਹੋਇਆ, ਜਿਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਉੱਤੇ ਜਾਂਚ ਕੀਤੀ ਜਾ ਰਹੀ ਹੈ।
ਗੱਲਬਾਤ ਸਾਡੇ ਮੁੰਡੇ ਨੇ Court Marriage ਕਰਾਈ ਆ ਤੇ ਸਾਨੂੰ ਇਹ ਧਮਕੀਆਂ ਬੜੇ ਦਿੰਦੇ ਹੈਗੇ, ਜਿੱਥੇ ਜੀ ਕਰਦਾ ਉਹਨੂੰ ਧਮਕੀਆਂ ਨੂੰ ਦਿੰਦੇ ਹੈਗੇ। ਬੜੀ ਸਾਡੇ ਨਾਲ ਕਰਨ ਡਏ ਆ, ਬਹੁਤ ਬੇਅਦਬੀ ਸਾਡੇ ਨਾਲ ਕਰਨ ਡਏ ਹੈਗੇ ਤੇ ਕਹਿ ਨਹੀਂ ਸਕਦੇ ਆਪਾਂ, ਤਾਂ ਸਾਨੂੰ ਇਨਸਾਫ ਦਾ ਸਾਨੂੰ ਚਾਹੀਦਾ ਵਾ।
ਕਿੰਨਾ ਚਿਰ ਹੋ ਗਿਆ ਤੁਹਾਡੇ ਮੁੰਡੇ ਨੇ Court Marriage?
ਡੇਢ ਸਾਲ, ਡੇਢ ਸਾਲ ਹੋ ਗਿਆ।
ਡੇਢ ਸਾਲ ਤੋਂ ਲਗਾਤਾਰ ਤੰਗ ਕਰ ਰਹੇ?
ਹਾਂਜੀ, ਲਗਾਤਾਰ ਹੀ, ਹਾਂਜੀ, ਜਿੱਥੇ ਜੀ ਕਰਦਾ ਸਾਡੇ ਬੱਚੇ ਸਾਡੇ ਨੂੰ ਘੇਰ ਲੈਂਦੇ ਆ। ਸਾਨੂੰ ਇਨਸਾਫ ਨੂੰ ਚਾਹੀਦੀ ਆ।
ਤੇ ਰਾਤੀ ਕੀ ਹੋਇਆ ਜੀ?
ਰਾਤੀ ਇਹ ਝਗੜਾ ਵੀ ਆਪਣਾ ਜਦੋਂ ਕੁੱਟ ਮਾਰਨਾ ਕੀਤੀ, ਬਹੁਤ ਰੈਟੇ ਚਲਾਏ ਆ ਸਾਡੇ ਬੱਚੇ ਨੇ, ਛੋਟੇ ਜਿਹੇ ਨੂੰ ਸਾਡੇ ਸੱਟ ਲੱਗ ਗਈ ਹੈਗੀ ਤੇ ਬਹੁਤ ਵਿਚਾਰਾ ਸੀਰੀਅਸ ਹੈਗਾ।
ਹੁਣ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਅਸੀਂ ਇਹੋ ਕਰਦੇ ਵੀ ਸਾਨੂੰ ਇਨਸਾਫ ਨੂੰ ਮਿਲਣਾ ਚਾਹੀਦਾ, ਸਾਡੀ ਮੰਗ ਇਹੋ ਹੀ ਆ।
ਮੰਗ ਕੀ ਕਰਦੇ ਹੋ?
ਜੀ ਜੀ ਹਰ ਹਾਲ ਵਾਲਮੀਕੀ ਜੀ। ਮੇਰਾ ਨਾਮ ਜੀ ਕੁਲਦੀਪ ਸਿੰਘ ਰੋਸ਼ੀ, ਪਿੰਡ ਲੱਦੜ ਤੋਂ ਆ ਜੀ। ਤੇ ਮੇਰਾ ਜੋ ਮੈਟਰ ਹੈਗਾ ਸੀ, ਮੈਂ ਪਹਿਲਾਂ ਡੇਢ ਸਾਲ ਪਹਿਲਾਂ ਆਪਣੀ Court Marriage ਕਰਵਾਈ ਸੀ ਤੇ ਉਸ ਦੇ ਰੰਜਿਸ਼ ਰੰਜਿਸ਼ ਦੇ ਵਿੱਚ ਮੇਰੇ ਫੈਮਿਲੀ ਨੂੰ, ਪਰਿਵਾਰ ਨੂੰ, ਮੇਰੇ ਭਤੀਜਿਆਂ ਨੂੰ ਤੇ ਸਾਰੇ ਪਰਿਵਾਰ ਨੂੰ ਤੰਗ ਕਰਦੇ ਸੀ। ਤੇ ਜਿੱਥੇ ਰਾਹ ਚ ਆਉਂਦੇ ਜਾਂਦੇ, ਜਿੱਦਾਂ ਮੇਰੀ ਵਾਈਫ ਜੀ, ਉਹਨਾਂ ਦੀ ਪਰਿਵਾਰ ਤੇ ਉਹਨਾਂ ਦੇ ਪਰਿਵਾਰ ਜਿਹੜਾ ਸੀ, ਮੇਰੇ ਪ- ਚਾਚੇ ਤਾਇਆਂ ਦੇ ਬੇਟਿਆਂ ਨੂੰ, ਭਤੀਜਿਆਂ ਨੂੰ ਰਾਹ ਚ ਆਉਂਦਿਆਂ ਜਾਂਦਿਆਂ ਜਿੱਥੇ ਮਰਜ਼ੀ ਕੁੱਟ ਦਿੰਦੇ ਸੀ, ਸੱਟਾਂ ਲਾ ਦਿੰਦੇ ਸੀ।
ਕੌਣ ਤੰਗ ਕਰਦਾ ਜੀ? ਹੂੰ।
ਤੇ ਆਪਾਂ ਪਹਿਲਾਂ ਕੋਈ ਕਾਰਵਾਈ ਨਹੀਂ ਸੀ ਕੀਤੀ। ਤੇ ਹੁਣ ਉਹਨਾਂ ਨੇ ਕੀ ਕੀਤਾ, ਇੱਕ ਇੱਕੀ ਤਰੀਕ ਨੂੰ ਪਹਿਲਾਂ ਸ਼ਾਮੀ ਛੇ ਵਜੇ ਜਾ ਕੇ ਚਾਚਾ ਜੀ ਦੇ ਘਰ ਜਾ ਕੇ ਉਹਨਾਂ ਨੂੰ ਕੁੱਟ ਕੇ ਆਏ, ਭੂਆ ਜੀ ਦੇ ਬੇਟੇ ਨੂੰ ਕੁੱਟ ਕੇ ਆਏ। ਉਸ ਤੋਂ ਬਾਅਦ ਰਾਤ ਨਾਲ ਇੱਕ ਡੇਢ ਵਜੇ ਆਪਣਾ ਕੁਛ ਬਾਹਰੋਂ ਮੁੰਡੇ ਸੱਦੇ, ਕੋਈ ਪੰਜੀ ਤੀਹ ਮੁੰਡੇ ਸੀ, ਤੇ ਜਿੰਨਾ ਰਾਤ ਸੁੱਤੇ ਪਏ ਉਹਨਾਂ ਦੇ ਘਰ ਜਾ ਕੇ ਇੱਟਾਂ ਰੋੜੇ ਚਲਾਏ, ਦਾਤਰ ਕਿਰਪਾਨਾਂ ਲੈ ਕੇ ਘਰ ਗਏ। ਤੇ ਜਿਸ ਦੇ ਵਿੱਚ ਇੱਕ ਛੋਟਾ ਬੱਚਾ ਸਾਡਾ ਛੇ ਸਾਲ ਦਾ ਦੋਹਤਾ ਸਾਡੇ ਘਰ ਆਇਆ ਸੀ ਰਹਿਣ ਵਾਸਤੇ, ਤੇ ਉਸ ਬੱਚੇ ਦੇ ਸਿਰ ਦੇ ਵਿੱਚ ਇੱਟ ਵੱਜੀ ਆ ਤੇ ਇੱਟ 'ਚ ਬਹੁਤ ਜ਼ਿਆਦਾ ਡੂੰਘੀ ਸੱਟ ਲੱਗ ਗਈ ਆ ਜੀ। ਤੇ ਸਿਵਲ ਹਸਪਤਾਲ ਉਹਨਾਂ ਨੇ ਕਿਹਾ ਸੀ ਕਿ ਇਹਨਾਂ ਨੂੰ ਪ੍ਰਾਈਵੇਟ ਦਾਖਲ ਕਰਾ ਦਿਓ, ਇਹਦੀ ਜਾਨ ਨੂੰ ਖਤਰਾ ਬੱਚੇ ਦੇ ਨੂੰ।
ਕਿੰਨੀ ਤਰੀਕ ਦਾ?
ਇੱਕੀ ਤਰੀ- ਇੱਕੀ ਤਰੀਕ ਨੂੰ ਰਾਤ ਡੇਢ ਵਜੇ ਦੀ ਗੱਲ ਹੈ, ਰਾਤ ਡੇਢ ਵਜੇ।
ਤੇ ਹੋਰ ਕਿਸੇ ਜ਼ਖਮੀ ਹੋਇਆ ਕੋਈ?
ਅਹ ਹੋਰ ਇੱਕ ਹੈਗੀ ਸੀ ਬੱਚਾ, ਉਹਦੇ ਆਪਾਂ ਮੈਡੀਕਲ ਰਿਪੋਰਟ ਨਹੀਂ ਕਰਵਾਈ, ਤੇ ਪੈਰ ਤੇ ਇੱਟ ਦੇ ਇੱਟ ਵੱਜੀ ਸੀ।
ਜਦੋਂ ਹਮਲਾ ਕੀਤਾ ਘਰ ਕੌਣ ਕੌਣ?
ਅਹ ਕੋ- ਚਾਚਾ ਜੀ ਹੀ, ਰਾਤ ਦੀ ਗੱਲ ਕਿ ਜਾਂ ਦਿਨ ਦੀ ਜਿਹੜੀ?
ਜਦੋਂ ਰਾਤ ਦਾ ਝਗੜਾ ਹੋਇਆ?
ਰਾਤ ਦੀ ਮੇਰੇ ਤਾ- ਤਾਇਆ ਜੀ ਦਾ ਬੇਟਾ ਸੀ, ਉਹਨਾਂ ਦੇ ਬੱਚੇ ਸੀ ਤੇ ਉਹਨਾਂ ਦੀ ਮਿਸਿਸ ਸੀ ਤੇ ਸਾਡੀ ਜਿਹੜੀ ਭੈਣ ਸੀ ਉਹ ਵੀ ਆਈ ਸੀ, ਛੋਟਾ ਬੱਚਾ ਸੀ ਤੇ ਸੁੱਤੇ ਪਏ ਸੀ। ਸੁੱਤੇ ਪਏ ਇਹਨਾਂ ਨੇ ਜਦੋਂ ਵੇਖਿਆ ਕਿ ਘਰ ਸਾਰੇ ਸੌਂ ਗਏ ਆ, ਇਹਨਾਂ ਨੇ ਉੱਪਰੋਂ ਕੋਠੇ ਤੇ ਆਪਣੇ ਸਾਹਮਣੇ ਲਾਗੇ ਜਾ ਕੇ ਤੇ ਇੱਕ ਕੋਠਿਆਂ ਦੇ ਉੱਤੇ ਚੜ੍ਹ ਕੇ ਲਾਗੇ ਇਹਨਾਂ ਨੇ ਹਮਲਾ ਬੋਲਤਾ ਉਹਨਾਂ ਦੇ ਸੁੱਤੇ ਪਿਆਂ ਦੇ।
ਟੋਟਲ ਕਿੰਨੇ ਜਾਣੇ ਸੀ?
ਇਹ ਵੀਹ ਪੱਚੀ ਬੰਦੇ ਸੀ ਸਾਰੇ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਹਾਂਜੀ, ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ ਜੀ ਤੇ ਐਸਐਚਓ ਕਰਮਪਾਲ ਸਿੰਘ ਜੀ ਸਾਨੂੰ ਵਿਸ਼ਵਾਸ ਦਿਵਾਇਆ ਜੀ ਕਿ ਆਪਾਂ ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ।
ਅਗਰ ਨਾ ਮੈਟਰ ਹੱਲ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੈਗਾ ਜੀ?
ਅਗਲਾ ਆਪਾਂ ਨੇ ਜੀ ਧਰਨਾ ਲਾਵਾਂਗੇ ਜੀ, ਮਜਬੂਰਨ ਸਾਨੂੰ ਫਿਰ ਰੋਡਾਂ ਤੇ ਉਤਰਨਾ ਪਵੇਗਾ ਜੀ।
ਉੱਚੇ ਪੱਧਰ ਤੇ ਸੋ ਨਿਰਭੈ ਵਾਲਮੀਕੀ ਸ਼ਕਤੀ, ਵਾਲਮੀਕੀ ਸ਼ਕਤੀ, ਵਾਲਮੀਕੀ ਸ਼ਕਤੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਜੋ ਮਜੀਠੇ ਥਾਣੇ ਵਿੱਚ ਪਿੰਡ ਲੁੱਦੜ ਵਿੱਚ ਜੋ ਰਾਤ ਇੱਕ ਦੋ ਦੇ ਵਿੱਚ ਕਰੀਬ ਝਗੜਾ ਹੋਇਆ ਸੀ, ਰਾਤ ਛੋਟੇ ਬੱਚੇ ਦੇ ਜਿਹੜੀ ਸਿਰ ਵਿੱਚ ਇੱਟ ਮਾਰ ਕੇ ਜੋ ਬੱਚਾ ਸੀਰੀਅਸ ਆ, ਅੱਜ ਉਹਦੇ ਮੈਟਰ ਵਿੱਚ ਅਸੀਂ ਮਜੀਠੇ ਥਾਣੇ ਮਾਨਯੋਗ ਐਸਐਚਓ ਸਾਹਿਬ ਨੂੰ ਮਿਲੇ ਆ, ਸਰਦਾਰ ਕਰਮਪਾਲਜੀਤ ਸਿੰਘ ਜੀ। ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਕਿ ਬਾਬਾ ਜੀ, ਅਸੀਂ ਹੁਣੇ ਜਿਹੜੇ ਬੰਦੇ ਉਹਨਾਂ ਨੂੰ ਲਿਆ ਕੇ ਅੰਦਰ ਸੁੱਟਦੇ ਹਾਂ ਤੇ ਜੋ ਬਣਦੀ ਕਾਰਵਾਈ ਕਾਨੂੰਨੀ ਉਹਨਾਂ ਤੇ ਕੀਤੀ ਜਾਊਗੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਕੀ ਝਗੜਾ ਕੀ ਸੀਗਾ, ਕਿੱਥੇ ਹੋਇਆ ਤੇ ਕਿੰਨੀ ਕਦੋਂ ਹੋਇਆ?
ਝਗੜਾ ਕੀ ਕਾਰਨ ਸੀ?
ਇਹ ਰਾਤ ਕਰੀਬ ਕੋਈ ਇੱਕ ਜਾਂ ਦੋ ਵਜੇ ਦੇ ਜਾ ਕੇ ਘਰ ਜਾ ਕੇ ਉਹਨਾਂ ਦੇ ਜਿਹੜੀ ਐਂਟੀ ਪਾਰਟੀ ਆ, ਬੱਚੇ ਦੇ ਮਾਂ ਪਿਓ ਦੇ ਉਹਨਾਂ ਦੇ ਗਲ ਪਏ ਨੇ ਤੇ ਜਿਸ ਵਿੱਚ ਜਿਹੜੀ ਇੱਟ ਹੈ ਜਿਹੜੀ ਉਹ ਬੱਚੇ ਦੇ ਸਿਰ ਵਿੱਚ ਵੱਜ ਗਈ ਆ ਤੇ ਜਿਹੜਾ ਬੱਚਾ ਹਸਪੀਟਲ ਵਾਲਿਆਂ ਨੇ, ਜਿਹੜਾ ਸਰਕਾਰੀ ਸਿਵਲ ਵਾਲਿਆਂ ਨੇ ਜਵਾਬ ਦਿੱਤਾ ਹੈ ਕਿ ਇਹਨੂੰ ਕਿਸੇ ਪ੍ਰਾਈਵੇਟ ਹਸਪਤਾਲ ਵਿੱਚ ਲੈ ਜਾਓ ਤੇ ਹੁਣ ਜਿਹੜਾ ਬੱਚੇ ਨੂੰ ਉਹ ਆਪਣਾ ਅਮਨਦੀਪ ਹਸਪੀਟਲ ਵਿੱਚ ਜਿਹੜਾ ਕੰਟਰੋਲਮੈਂਟ ਥਾਣੇ ਦੇ ਨਾਲ ਆ, ਉੱਥੇ ਐਡਮਿਟ ਕਰਾਉਣ ਲੱਗਿਆ ਬੱਚੇ ਨੂੰ।
ਬੱਚੇ ਦੀ ਕਿ- ਕਿਸ ਤਰ੍ਹਾਂ ਦੀ ਹਾਲਤ ਹੈਗੀ ਹੈ?
ਬੱਚਾ ਸੀਰੀਅਸ ਹੈ ਜੀ, ਉਹ ਡਾਕਟਰਾਂ ਦਾ ਦੱਸਣ ਦਾ ਕਹਿਣਾ ਕਿ ਬੱਚਾ ਜ਼ਿਆਦਾ ਹੀ ਸੀਰੀਅਸ ਹੈ।
ਕਿੰਨੇ ਬੰਦਿਆਂ ਨੇ ਹਮਲਾ?
ਕੀ ਸਿਰ 'ਚ ਕੀ ਵੱਜਾ ਜੀ ਉਹਦੇ?
ਸਿਰ 'ਚ ਇੱਟ ਵੱਜੀ ਆ ਜੀ।
ਹੂੰ, ਕਿੰਨੇ ਬੰਦਿਆਂ ਬੰਦਿਆਂ ਨੇ ਹਮਲਾ ਕੀਤਾ?
ਕੋਈ ਤਕਰੀਬ ਅਹ, ਅੱਠਾਂ ਕੇ ਦਸਾਂ ਜਣਿਆਂ ਦਾ ਨਾਂ ਲ- ਜਿਹੜਾ ਪਰਿਵਾਰ ਨੇ ਲਿਖਾਇਆ ਹੋਇਆ ਜੀ।
ਸਰ, ਕੌਣ ਨੇ ਉਹਨਾਂ ਦੀ ਬੰਦੇ? ਕੀ ਝਗੜਾ ਦਾ ਮੈਟਰ ਕੀ ਸੀ?
ਬੰਦਿਆਂ ਦਾ ਚਲੋ ਝਗੜੇ ਦਾ ਤੇ ਹਾਲੇ ਮੈਨੂੰ ਪਤਾ ਨਹੀਂ ਹੈ ਪੂਰਾ।
ਜੀ ਸਰ, ਕਿਹੜੀ ਕੰਪਲੇਂਟ ਆਈ ਹੈ, ਕੀ ਮੈਟਰ ਕੀ ਹੈ ਜੀ?
ਇਹ ਕੰਪਲੇਂਟ ਪਿੰਡ ਲੁੱਦਰ ਤੋਂ ਮੌਸੂਲ ਹੋਈ ਆ, ਜਿਹਦੇ ਵਿੱਚ ਮੇਜਰ ਸਿੰਘ ਨੂੰ ਮਾਰ ਕਰਕੇ ਇਹਦੀ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾ ਰਹੀ ਹੈ।
ਸਰ, ਝਗੜਾ ਦਾ ਕੋਈ ਪਤਾ ਲੱਗਾ ਕਾਰਨ ਕੀ?
ਇਹ ਇਹਨਾਂ ਦਾ ਕੁੜੀ ਮੁੰਡੇ ਦਾ ਸੀ ਕੋਈ ਆ, ਪਿੱਛੇ ਇਹਨਾਂ ਦੇ ਇੱਕ Court Marriage ਕਰਵਾਈ ਸੀ, ਉਹਦੇ ਰਿਲੇਟਡ ਇਹਨਾਂ ਦੋ ਦੋਵਾਂ ਪਰਿਵਾਰਾਂ ਦੇ ਵਿੱਚ ਖੁੰਦਕਬਾਜ਼ੀ ਹੈ ਜੀ, ਉਹਦੇ ਰਿਲੇਟਡ ਹੀ ਹੈ।
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?
ਠੀਕ ਹੈ ਜੀ। ਹਾਂ, ਬਿਲਕੁਲ ਮਿਲੇਗਾ।
ਪਰਿਵਾਰ ਨੂੰ ਇਨਸਾਫ ਮਿਲੇਗਾ?